ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਭਾਰਤ ਸਰਕਾਰ ਵੱਲੋਂ ਬੀਤੇ ਦਿਨੀ ਖੇਲੋ ਇੰਡੀਆ ਯੂਨੀਵਰਸਿਟੀ ਗੇਮਾਂ ਦਾ ਮੁਕਾਬਲਾ ਰਾਜਸਥਾਨ ਦੇ ਸ਼ਹਿਰ ਪੂਰਨਿਮਾ ਯੂਨੀਵਰਸਿਟੀ ਵਿੱਚ ਸਿਲਵਰ ਮੈਡਲ ਜਿੱਤਣ ਵਾਲੇ ਫੁੱਟਬਾਲ ਦੇ ਖਿਡਾਰੀ ਲਵਪ੍ਰੀਤ ਸਿੰਘ ਦਾ ਪਿੰਡ ਜੈਤੋ ਸਰਜਾ ਪਹੁੰਚਣ ਤੇ ਯੰਗ ਫੁੱਟਬਾਲ ਕਲੱਬ ਜੈਤੋ ਸਰਜਾ ਵੱਲੋਂ ਤੇ ਸਮੂਹ ਪੰਚਾਇਤ ਤੇ ਨਗਰ ਨਿਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਜੇਤੂ ਖਿਡਾਰੀ ਵੱਲੋਂ ਪਿੰਡ ਦੇ ਜੱਦੀ ਗਰਾਊਂਡ ਨੂੰ ਮੌਜੂਦਾ ਕਰਨ ਉਪਰੰਤ ਪਿੰਡ ਦੇ ਗੁਰਦੁਆਰਾ ਸਾਹਿਬ ਹਾਜ਼ਰੀ ਲਗਵਾਈ ਗਈ ਤੇ ਇਸ ਮੌਕੇ ਲਵਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ।
ਛੋਟੇ ਵੀ ਨਾਮ ਦੱਸ ਦਿਓ, ਪਿੰਡ ਛੋਟੇ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਤੇ ਪਿੰਡ ਮੇਰਾ ਜੈਤੋ ਸਰਜਾ ਹੈ।
ਜੀ, ਕਿਹੜੀ ਗੇਮ ਵਿੱਚ ਖੇਡ ਕੇ ਆਏ ਹੋ, ਥੋੜ੍ਹੀ ਜਾਣਕਾਰੀ ਦਿਓ।
ਜਾਣਕਾਰੀ ਮੇਰੀ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਖੇਡ ਕੇ ਆਇਆ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ।
ਤੇ ਥੋੜ੍ਹੀ ਜਾਣਕਾਰੀ ਦਿਓ, ਕਦੋਂ ਦੇ ਕਿੱਥੋਂ ਸ਼ੁਰੂ ਕੀਤੀ, ਕੋਚ ਕੌਣ ਨੇ ਜਿਹਨਾਂ ਸ਼ੁਰੂ ਕੀਤੀ?
ਮੈਂ ਇੱਥੋਂ ਪਹਿਲਾਂ ਪਿੰਡੋਂ ਸਟਾਰਟ ਕੀਤਾ ਹੈ, ਪਿੰਡ ਜੈਤੋ ਸਰਜਾ ਕਲੱਬ, ਤੇ ਹੁਣ ਮੈਂ ਡੀਏਵੀ ਕਾਲਜ ਖੇਡਦਾ, ਉੱਥੋਂ ਮੇਰੀ ਸਿਲੈਕਸ਼ਨ ਹੋਈ ਯੂਨੀਵਰਸਿਟੀ ਗੇਮ ਦੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਸਿਲਵਰ ਮੈਡਲ ਜਿੱਤ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਤਲਬ ਸਾਰੇ ਪਿੰਡ ਨੇ ਵਧੀਆ ਸਵਾਗਤ ਕੀਤਾ।
ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ? ਨਸ਼ੇ ਦਾ?
ਨੌਜਵਾਨ ਪੀੜ੍ਹੀ ਨੂੰ ਇਹੀ ਵੀ ਨਸ਼ੇ ਤੋਂ ਦੂਰ ਰਹੋ ਤੇ ਗੇਮ ਵੱਲ ਜ਼ਿਆਦਾ ਰੱਖੋ।
ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਪਿੰਡ ਦੀ ਕਲੱਬ ਨੂੰ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ। ਤੇ ਮੁੰਡਾ ਸਾਡਾ ਇਹ ਜਿਹੜਾ ਵਾ, ਸਾਨੂੰ ਅੱਗੇ ਹੀ ਆਸ ਸੀਗੀ ਵੀ ਇਹ ਕੁਛ ਨਾ ਕਿਸ ਪਾਸੇ ਜਾਊਗਾ। ਸਾਨੂੰ ਪ੍ਰਸ਼ਾਸਨ ਵੱਲੋਂ ਅਪੀਲ ਹੈ ਡੀਸੀ ਸਾਹਿਬ ਨੂੰ ਵੀ ਇਸ ਮੁੰਡੇ ਦੀ ਜੋ ਵੀ ਗੇਮ ਵੇਖ ਕੇ ਜਾਂ ਜਿਸ ਤਰ੍ਹਾਂ ਵੀ ਆ, ਇਹਨੂੰ ਕਿਸੇ ਨਾ ਕਿਸੇ ਪਾਸੇ ਡਿਊਟੀ ਦਿੱਤੀ ਜਾਵੇ, ਕਿਤੇ ਨਾ ਕਿਤੇ ਪਾਸੇ ਇਹਨੂੰ ਭਰਤੀ ਕੀਤਾ ਜਾਵੇ। ਤੇ ਇੱਕ ਹੈ ਆਪਣਾ ਐਸਸੀ ਆ, ਪਰਿਵਾਰ ਦਾ ਬਹੁਤਾ ਵਧੀਆ ਮਤਲਬ ਹਾਲ ਠੀਕ ਨਹੀਂ ਆ, ਮਾਲੀ ਹਾਲ ਇਹਨਾਂ ਦਾ। ਤੇ ਇਹਦੀ ਮਦਦ ਅਸੀਂ ਕਲੱਬ ਚੋਂ ਵੀ ਇਹਨੂੰ ਸਨਮਾਨਿਤ ਕਰਾਂਗੇ 2-4 ਦਿਨ ਬਾਅਦ, ਤੇ ਉਦੋਂ ਇਹਨੂੰ ਮਾਲੀ ਸਹਾਇਤਾ ਦੇਵਾਂਗੇ। ਪ੍ਰਸ਼ਾਸਨ ਨੂੰ ਇਹ ਬਹੁਤ ਮਤਲਬ ਜਿੰਨਾ ਵੀ ਕਹੀਏ ਵੀ ਪ੍ਰਸ਼ਾਸਨ ਨੂੰ ਜੇ ਇਸ ਮੁੰਡੇ ਦੀ ਜੇ ਕਰ ਦਿੰਦਾ ਕਿਤੇ ਆਰਸੀਐਫ ਵਿੱਚ ਜਾਂ ਕਿਤੇ ਹੋਰ ਪਾਸੇ, ਡੀਸੀ ਸਾਹਿਬ ਕਿਸੇ ਨਾ ਕਿਸੇ ਹਿਸਾਬ ਇਹਦੀ ਮਦਦ ਕਰ ਦੇਣ ਤੇ ਇਹ ਪਰਿਵਾਰ ਖੁਸ਼ੀਆਂ ਨਾਲ ਖੇਡੇ।
ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਜ਼ਿਲ੍ਹਾ ਮੋਹਾਲੀ ਦੀ ਹੱਦ ਬੰਦੀ ਦੇ ਵਿਸਥਾਰ ਨੂੰ ਲੈ ਕੇ ਨਗਰ ਨਿਗਮ ਤੇ ਸਵਾਲ ਉਠਾਉਂਦਿਆਂ ਪਹਿਲੇ ਆਏ ਛੇ ਪਿੰਡਾਂ ਦੇ ਖਸਤਾ ਹਾਲਤ ਸੁਧਾਰਨ ਦੀ ਨਗਰ ਨਿਗਮ ਨੂੰ ਅਪੀਲ ਕੀਤੀ ਗਈ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਨਗਰ ਨਿਗਮ ਵਿੱਚ ਸ਼ਾਮਲ ਹੋਏ ਛੇ ਪਿੰਡ ਕੁੰਬੜਾ, ਸੋਹਾਣਾ, ਮਟੌਰ, ਮਦਨਪੁਰ, ਸ਼ਾਹੀ ਮਾਜਰਾ ਤੇ ਪਿੰਡ ਮੋਹਾਲੀ ਦੀ ਹਾਲਤ ਬਹੁਤ ਖਰਾਬ ਹੈ। ਗਲੀਆਂ ਵਿੱਚ ਸੀਵਰੇਜ ਜਾਮ ਪਿਆ ਹੈ ਤੇ ਸੜਕਾਂ ਤੇ ਕੂੜਾ ਖਿਲਰਿਆ ਰਹਿੰਦਾ ਹੈ। ਬਿਜਲੀ ਦੀਆਂ ਤਾਰਾਂ ਲਮਕਦੀਆਂ ਹਨ ਤੇ ਮੀਟਰ ਲਮਕ ਰਹੇ ਹਨ, ਕੋਈ ਸੁਧਾਰ ਨਹੀਂ ਹੋ ਰਿਹਾ।
ਅੱਜ ਜਿਹੜਾ ਅਸੀਂ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਫੇਜ਼ 7 ਦੀਆਂ ਲਾਈਟਾਂ ਕੋਲ ਚੱਲ ਰਿਹਾ।
ਤੇ ਉੱਥੇ ਜਿਹੜਾ ਹਰ ਰੋਜ਼ ਜਿਹੜਾ ਮੈਟਰ, ਜਿਵੇਂ ਅੱਜ ਸਰਕਾਰ ਦਾ ਇਲੈਕਸ਼ਨ ਦਾ ਐਲਾਨ ਹੋਇਆ ਵਾ, ਕਾਫੀ ਦਿਨ ਹੋ ਗਏ ਮੁੱਦਾ ਭਖਿਆ ਵਾ, ਚੋਣ ਜਿਹੜਾ ਹੈਗਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, 14 ਤਰੀਕ ਨੂੰ ਜਿਹੜੀ ਚੋਣ ਹੋਣ ਜਾ ਰਹੀ ਹੈ, 17 ਨੂੰ ਨਤੀਜੇ ਨੇ। ਤੇ ਪਹਿਲਾਂ ਤਾਂ ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਬੈਲਟ ਪੇਪਰ ਤੇ ਜਿਹੜਾ ਲੋਕਾਂ ਨੂੰ ਖੁਸ਼ੀ ਸੀ ਵੀ ਬੈਲਟ ਪੇਪਰ ਤੇ ਇਲੈਕਸ਼ਨ ਹੋਣ ਲੱਗੀ, ਜਿਹੜੀ ਲੋਕਾਂ ਦੀ ਡਿਮਾਂਡ ਸੀ ਵੀ ਮਸ਼ੀਨਾਂ 'ਚ ਗੜਬੜੀ ਹੁੰਦੀ ਹੈ, ਘਪਲੇਬਾਜ਼ੀ ਹੁੰਦੀ ਹੈ ਜਾਂ ਧੱਕਾਸ਼ਾਹੀ ਹੁੰਦੀ ਹੈ, ਮਸ਼ੀਨਾਂ ਗਾਇਬ ਹੋ ਜਾਂਦੀਆਂ, ਮਸ਼ੀਨਾਂ 'ਚ ਲੱਗੇ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਧੰਨਵਾਦ ਹੈ ਸਰਕਾਰ ਦਾ ਵੀ ਉਹ ਬੈਲਟ ਪੇਪਰ ਤੇ ਇਲੈਕਸ਼ਨ ਹੋ ਰਿਹਾ। ਪਰ ਨਾਲ ਲੱਗਦੀ ਸਰਕਾਰ ਨੂੰ ਇੱਕ ਕੁਐਸਚਨ ਹੈ ਇਹ ਵੀ ਜਿਹੜੀ ਧੱਕਾਸ਼ਾਹੀ ਹੋ ਰਹੀ, ਕਾਗਜ਼ ਨਹੀਂ ਭਰਨ ਦੇਣੇ, ਐਨਓਸੀ ਨਹੀਂ ਮਿਲਣੀ, ਪੇਪਰ ਖੋਹ ਕੇ ਦੌੜ ਜਾਣਾ, ਰੱਦ ਕਰਾ ਕੇ ਨਿਰਵਿਰੋਧ, ਦੋ ਦੋ ਤਿੰਨ ਦਿਨ ਹਲਕਿਆਂ 'ਚ ਐਲਾਨ ਹੋ ਗਿਆ ਵੀ ਜਿਹੜਾ ਬਿਨਾਂ ਵਿਰੋਧ ਤੋਂ ਬੰਦੇ ਜੇਤੂਗੇ। ਇਹ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ। ਜਿਹੜਾ ਇਲੈਕਸ਼ਨ ਨੂੰ ਲੋਕ ਕਰਦੇ ਸੀ, ਆਪਣਾ ਨੁਮਾਇੰਦਾ ਚੁਣਦੇ ਸੀ, ਉਹ ਬੰਦਾ ਚੁਣਦੇ ਸੀ ਸਹੀ। ਇਹ 'ਚ ਸਹੀ ਗਲਤ ਦੀ ਚੋਣ ਨਹੀਂ ਕੁਝ ਹੋਣੀ ਹੈ, ਇਹ ਤਾਂ ਲੋਕਤੰਤਰ ਦਾ ਘਾਣ ਹੈ। ਜਿਹਨੂੰ ਸਰਕਾਰ ਚਾਹੂਗੀ, ਉੱਥੇ ਦਾ ਮੌਜੂਦਾ ਐਮਐਲਏ ਹੋਏ, ਮੰਤਰੀ ਹੋਏ, ਉਹ ਜਿਹੜਾ ਹੈਗਾ ਬਲਾਕ ਸੰਮਤੀ ਮੈਂਬਰ ਬਣੂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੂ। ਉਹਨਾਂ ਲੋਕਾਂ ਦੀ ਫਰਿਆਦ ਨਹੀਂ ਸੁਣਨੀ, ਆਮ ਪਬਲਿਕ ਦੀ, ਲੋਕਾਂ ਦੀ ਗੱਲ ਨਹੀਂ ਕਰਨੀ। ਉਹ ਤਾਂ ਜਿਹੜਾ ਆਪਣਾ ਉੱਪਰਲਾ ਆਪਣਾ ਕਪਤਾਨ ਕਹੂਗਾ, ਉਹਦੀ ਗੱਲ ਮੰਨਣੀ, ਜਿਵੇਂ ਪਹਿਲਾਂ ਚੱਲ ਰਿਹਾ ਕੰਮ ਸਰਕਾਰ 'ਚ। ਇਹ ਸਾਡੀ ਬੇਨਤੀ ਇਹ ਹੈ ਵੀ ਇਸ ਨਾਲ ਤਾਂ ਇਲੈਕਸ਼ਨ ਚਾਹੇ ਨਾ ਹੀ ਕਰਾਂਦੇ। ਹੁਣ ਸਾਰਾ ਜਿਹੜਾ ਇਲੈਕਸ਼ਨ ਹੈਗਾ, ਉਸ ਦੇ ਵਿੱਚ ਮਾਰ ਕੁੱਟ, ਜਿਵੇਂ ਕੱਲ ਦੇਖਿਆ ਮੈਂ ਇੱਕ ਜਗ੍ਹਾ ਖਬਰ ਚੈਨਲ ਚੱਲ ਰਹੀ ਸੀ ਵੀ ਆਪਣੀਆਂ ਆਪਣੀਆਂ ਪੱਗਾਂ ਪਛਾਣ ਕੇ ਲੈ ਜਾਓ। ਜਿਹੜੀ ਪੰਜਾਬੀ ਦੀ ਪੱਗ ਸੀ, ਆਪਣੀ ਲੋਕਾਂ ਦੀ ਸਿੱਖੀ ਨਾਲ ਸਾਡਾ ਜੁੜਿਆ ਹੋਇਆ ਸੀ। ਅਸੀਂ ਜਹਾਜ਼ਾਂ 'ਚ ਰੌਲਾ ਪਾਉਂਦੇ ਹਾਂ, ਵਿਦੇਸ਼ਾਂ 'ਚ ਰੌਲਾ ਪਾਉਂਦੇ ਹਾਂ, ਸਾਡੀ ਪੱਗ ਤਾਰਤੀ, ਸਾਡੀ ਦਾੜ੍ਹੀ ਨੂੰ ਹੱਥ ਪਾਇਆ ਜੀ, ਸਾਡੇ ਕੇਸਾਂ ਨੂੰ ਹੱਥ ਪਾਇਆ। ਆਪਾਂ ਉਹਦਾ ਕਿੱਡਾ ਵਿਰੋਧ ਕਰਦੇ ਹਾਂ, ਸਰਕਾਰਾਂ ਵਿਰੋਧ ਕਰਦੀਆਂ। ਪਰ ਪੰਜਾਬ ਦਾ ਇਲੈਕਸ਼ਨ ਤੁਸੀਂ ਆਹ ਦੇਖ ਰਹੇ ਆ, ਜਿਵੇਂ ਪਿਛਲੇ 70 ਸਾਲ 'ਚ ਨਹੀਂ ਹੋਣਾ, ਜਿਵੇਂ ਆਹ ਪਹਿਲੀ ਵਾਰੀ ਹੋ ਰਿਹਾ ਵੀ ਕੱਲ ਇਹ ਵੀ ਅਨਾਉਂਸ ਕਰਨੀ ਪਈ ਵੀ ਪੱਗਾਂ ਆਪਣੀਆਂ ਆਪਣੀਆਂ ਲੈ ਜਾਓ, ਪੱਗਾਂ ਤਾਰਤੀਆਂ, ਬੁਰੇ ਹਾਲ, ਬਾਂਕੇ ਦਿਹਾੜੇ ਮਾਰ ਕਟਾਈ ਹੋ ਰਹੀ, ਗੋਲੀਆਂ ਚੱਲ ਰਹੀਆਂ। ਇਹ ਕੋਈ ਇਲੈਕਸ਼ਨ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ 'ਚ ਹੋ ਰਿਹਾ? ਇਸੇ ਤਰ੍ਹਾਂ ਪਹਿਲਾਂ ਸਰਪੰਚਾਂ ਦੀਆਂ ਹੋ ਕੇ ਹਟੀਆਂ। ਤੇ ਇਹੀ ਸਾਨੂੰ ਅਪੀਲ ਹੈ, ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ, ਇਹ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਪੰਜਾਬ ਇਸ ਤਰ੍ਹਾਂ ਦਾ ਇਲੈਕਸ਼ਨ ਨਾ ਹੀ ਕਰਾਉਂਦੇ ਜੇ ਲੋਕਾਂ ਨਾਲ ਐਡਾ ਧੱਕਾ ਹੋਣਾ ਸੀ। ਲੋਕਾਂ ਨਾਲ ਜਿਹੜਾ ਬਹੁਤ ਵੱਡਾ ਧੋਖਾ ਹੋ ਰਿਹਾ, ਧੱਕਾ ਹੋ ਰਿਹਾ, ਜਿਹਦੇ ਨਤੀਜੇ ਸਰਕਾਰ ਨੂੰ 2027 ਚ ਭੁਗਤਣੇ ਪੈਣਗੇ। ਹੁਣ ਤਾਂ ਚਾਹੇ ਧੱਕਾ ਕਰਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਜਿਤਾ ਲਓ, ਪਰ ਇਸ ਦੇ 2027 ਚ ਨਤੀਜੇ ਭੁਗਤਣੇ ਪੈਣਗੇ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਜ਼ਮੀਨੀ ਵਿਵਾਦ ਦੇ ਚਲਦਿਆਂ ਚਾਚਾ ਤੇ ਚਾਚੀ ਨੇ ਆਪਣੀ ਹੀ ਭਤੀਜੀ ਤੇ ਕਾਤਲਾਨਾ ਹਮਲਾ ਕਰ ਦਿੱਤਾ ਤੇ ਜੰਮ ਕੇ ਕੁੱਟਮਾਰ ਕੀਤੀ ਗਈ। ਹਾਲਾਂਕਿ ਪੁਲਿਸ ਇਸ ਝਗੜੇ ਨੂੰ ਵੀ ਰੋਕਦੀ ਰਹੀ। ਦੱਸ ਦਈਏ ਕਿ ਵੀਡੀਓ ਪੰਚਕੂਲਾ ਦੇ ਮਨਸਾ ਦੇਵੀ ਦੇ ਕੋਲ ਪੈਂਦੇ ਪਿੰਡ ਸਕੇਤੜੀ ਦਾ ਦੱਸਿਆ ਜਾ ਰਿਹਾ ਹੈ। ਭਤੀਜੀ ਨੇ ਦੱਸਿਆ ਕਿ ਝਗੜਾ ਜ਼ਮੀਨ ਨੂੰ ਲੈ ਕੇ ਹੈ ਤੇ ਇਸ ਦਾ ਕੋਰਟ ਵਿੱਚ ਕੇਸ ਵਿਚਾਰ ਅਧੀਨ ਹੈ।
हाँ जी मैम, बताएंगे क्या नाम है आपका?
परविंदर कौर सर मेरा नाम है। चाचा जी है जो हमारे, वो कोर्ट केस चल रहा है, ठीक है, तो कोर्ट केस में अपना ताले लगे हुए थे। फर्स्ट टाइम इन्होंने ताले तोड़ दिए थे, तो मैंने जब कंप्लेन की, जब नहीं कुछ भी हुआ। अब सेकंड बार कंप्लेन करी है थाने में और इन्होंने मेरे को मारा है।
तो आपके सगे चाचा जी हैं?
हाँ जी, सगे चाचा जी हैं। 6 मरले ये जगह हमारी पहले डैडी की दब चुके हैं और जो ये 18 मरले है, इन्होंने दादी से ना साइन करवा के, बोल के मीटर लगवाना है, साइन करवा के, ज़बरदस्ती साइन करवा के इन्होंने 18 के 18 मरले अपने नाम करवा लिए हैं और हमें इनसे 24 घंटे खतरा है। मेरे पास सारी वीडियो है, सारा रिकॉर्ड है सर, जो भी है। ये गाड़ी के पीछे डंडे लेके मेरे के पीछे लगे हैं, ये भी मेरे पास वीडियो है। गले से इन्होंने मेरे को पकड़ा है, मम्मी को पकड़ा है, वहाँ पे सभी गवाह है।
तो आपका क्या हाउस नंबर है और उनका क्या? आप एक ही गांव में रहते हैं?
सर, हाँ जी सर।
कौन से गांव में रहते हैं?
219 house number.
कौन से गांव में रहते हैं आप?
सकेतड़ी सर, सकेतड़ी।
तो मतलब आपके सगे चाचा, कितनी जमीन है और उसका कोई केस भी चल रहा है अभी?
सर, हाँ जी, केस चल रहा है, मैंने कोर्ट केस करवा रखा है। उनके बावजूद भी इन्होंने जाकर उनकी प्रॉपर्टी के ताले तोड़े हैं।
और जगह किसके नाम पे है ये?
जगह ये दादाजी के नाम थी, दादाजी ने वसीयत करवा रखी थी मलकीत, और ये अमरीक के नाम थी। जो इनके अमरीक के बेटे ने उनको बुला के, दादी हमारे पास रहती थी, उनको 2021 में ले गए हैं अपने पास कि हमने मीटर लगवाना है। चलो, हमें पता नहीं था कि मीटर लगवाएंगे, क्या करवाएंगे। इन्होंने ना, दादी अनपढ़ थी, उनका अंगूठा लगवा के वो सारी जो 18 के 18 मरले हैं, वो इन्होंने प्रॉपर्टी अपने नाम करवा लिया है सारी। और जो दो कबाड़ी हैं, वो भी जबरदस्ती कर रहे हैं हमारे साथ। और हम लेडीज हैं, हमें 24 घंटा खतरा है।
तो जैसे आपकी जमीन है, तो उसका कोई कोर्ट केस भी चल रहा है, तो कोर्ट केस के अलावा ये कब्जा करने की सोच रहे हैं?
हाँ जी, हाँ जी, कोर्ट केस चल रहा है सर, हमें मंजूर होगा जो भी कोर्ट को होगा।
ਦੇਰ ਰਾਤ 12:30 ਵਜੇ ਦੇ ਕਰੀਬ ਘਰ ਦੇ ਬਾਹਰ ਖੜੀ ਥਾਰ ਗੱਡੀ ਦੇ ਉੱਪਰ ਚਿੱਟੇ ਰੰਗ ਦੀ ਸਕੋਰਪੀਓ ਤੇ ਆਏ ਗੁੰਡੇ ਅਨਸਰਾਂ ਵੱਲੋਂ ਥਾਰ ਗੱਡੀ ਦੇ ਸ਼ੀਸ਼ੇ ਤੇ ਪਹਿਲਾਂ ਗੋਲੀ ਚਲਾਈ ਗਈ ਤੇ ਫਿਰ ਤਲਵਾਰਾਂ ਦੇ ਨਾਲ ਬੋਨਟ ਨੂੰ ਤੋੜਿਆ ਗਿਆ। ਫੇਜ਼ 1 ਦੇ ਰਹਿਣ ਵਾਲੇ ਗੁਰਦੀਪ ਸਿੰਘ ਨੇ ਦੱਸਿਆ ਕਿ ਉਹ ਸਵੇਰੇ ਜਿਮ ਜਾਣ ਲਈ ਜਦੋਂ ਗੱਡੀ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਇਸ ਗੱਲ ਨੂੰ ਨਾਰਮਲ ਸਮਝਿਆ ਕਿ ਕਿਸੇ ਨੇ ਕੋਈ ਗੱਡੀ ਦੇ ਸ਼ੀਸ਼ੇ ਤੇ ਪੱਥਰ ਮਾਰਿਆ ਹੋਵੇ, ਪਰ ਜਦੋਂ ਉਹਨਾਂ ਨੇ ਗੱਡੀ ਨੂੰ ਚੰਗੀ ਤਰ੍ਹਾਂ ਫਰੋਲਿਆ ਤਾਂ ਗੱਡੀ ਦੇ ਵਿੱਚੋਂ ਇੱਕ ਖੋਲ ਬਰਾਮਦ ਹੋਇਆ, ਜੋ ਕਿ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ।
ਭਾਈ, ਮੇਰਾ ਨਾਮ ਹੈ ਜੀ ਗੁਰਦੀਪ ਸਿੰਘ, ਮੈਂ ਇੱਕ ਫੇਜ਼ ਵਿੱਚ ਰਹਿੰਦਾ ਤੇ ਮੈਂ ਬੀਜੇਪੀ ਦਾ ਵਰਕਰ ਇੱਥੇ ਦਾ ਮੈਂ, ਠੀਕ ਹੈ ਜੀ। ਤੇ ਰਾਤ ਜਦੋਂ ਮੈਂ ਸੋ ਰਿਹਾ ਸੀ ਨਾ, ਤੇ ਉਸ ਟਾਈਮ ਇਹ ਘਟਨਾ ਹੋਈ ਹੈ। ਮੈਂ ਸਵੇਰੇ 7:30 ਦੇ ਕਰੀਬ ਜਿਮ ਜਾਣ ਲੱਗਾ ਤਾਂ ਉਦੋਂ ਆ ਕੇ ਦੇਖਿਆ ਮੇਰੀ ਗੱਡੀ ਦਾ ਜਿਵੇਂ ਤੋੜ ਭੰਨ ਹੋਈ ਹੈ। ਤੇ ਉਸ ਟਾਈਮ ਮੈਨੂੰ ਆਈਡੀਆ ਨਹੀਂ ਸੀ ਕਿ ਮੇਰੀ ਗੱਡੀ ਉੱਪਰ ਫਾਇਰਿੰਗ ਹੋ ਚੁੱਕੀ ਹੈ। ਮੈਂ ਨਾਰਮਲ ਆਪਣਾ 112 ਤੇ ਕਾਲ ਕੀਤੀ ਤੇ ਮੈਂ ਉਰੇ ਵੀ ਇੱਕ ਲਿਖਤੀ ਕੰਪਲੇਂਟ ਦੇ ਗਿਆ ਥਾਣੇ ਕੇ। ਬਟ ਜਦੋਂ ਬਾਅਦ ਵਿੱਚ ਮੈਂ ਵੀਡੀਓ ਵਗੈਰਾ ਇਹਦੀ ਕਢਾਈ ਨਾ ਸੀਸੀਟੀਵੀ, ਤੇ ਉਹਦੇ ਵਿੱਚ ਆਵਾਜ਼ ਆਈ ਮੈਨੂੰ ਜਿਵੇਂ ਫਾਇਰਿੰਗ ਹੋ ਰਹੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਸ਼ੱਕ ਪਿਆ, ਮੈਂ ਗੱਡੀ ਆਪਣੀ ਅੰਦਰੋਂ ਚੈੱਕ ਕਰਕੇ ਦੇਖੀ ਤਾਂ ਸਾਈਡ ਤੇ ਇੱਕ ਛੇਦ ਸੀਗਾ। ਤੇ ਉਸ ਤੋਂ ਬਾਅਦ ਜਦੋਂ ਮੈਂ ਗੱਡੀ ਦੀ ਡਿੱਕੀ ਚੱਕ ਕੇ ਅੰਦਰ ਲੱਭਣ ਦੀ ਕੋਸ਼ਿਸ਼ ਕੀਤੀ, ਡਿੱਕੀ ਵਿੱਚੋਂ ਇੱਕ ਮੈਨੂੰ ਗੋਲੀ ਮਿਲੀ ਅੰਦਰੋਂ। ਫਿਰ ਮੈਂ ਦੁਬਾਰਾ ਕਾਲ ਕੀਤੀ, ਮੈਂ ਕਿਹਾ ਭਾਈ ਐਵੇਂ ਐਵੇਂ ਗੱਲ ਹੈ ਕਿ ਸੀਰੀਅਸ ਮੈਟਰ ਹੈ ਕਿ ਮੈਨੂੰ ਤੋੜ ਭੰਨ ਹੋਈ ਹੈ, ਫਾਇਰਿੰਗ ਹੋਈ ਗੱਡੀ ਉੱਪਰ।
ਆਪਣੀ ਪੁਰਾਣੀ ਕਿਸੇ ਨਾਲ ਰੰਜਿਸ਼ ਚੱਲਦੀ ਹੈ?
ਨਹੀਂ ਭਾਈ, ਮੇਰੀ ਕੋਈ ਰੰਜਿਸ਼ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਵੀ, ਨਾ ਮੇਰੀ ਕੋਈ ਪਰਿਵਾਰਕ ਰੰਜਿਸ਼ ਹੈ ਕਿਸੇ ਨਾਲ, ਨਾ ਕੋਈ ਇਹੋ ਜਿਹੀ ਦੁਸ਼ਮਣੀ ਹੈ ਕਿਸੇ ਨਾਲ।
ਕੋਈ ਫੋਨ ਕਾਲ ਆਈ ਹੋਈ ਹੈ, ਕੁਝ ਇਹੋ ਜਿਹਾ?
ਨਾ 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 ਭਾਈ, ਜੇ ਇਹੋ ਜਿਹਾ ਕੁਝ ਹੋਇਆ ਹੋਵੇ, ਬੰਦਾ ਪਹਿਲਾਂ ਹੀ ਅਲਰਟ ਰਹਿੰਦਾ ਹੈ। ਆਪਣਾ ਇਹੋ ਜਿਹਾ ਕੁਝ ਨਹੀਂ।
ਮਤਲਬ ਕਿਸੇ ਹੋਰ ਦੇ ਫਾਇਰਿੰਗ ਕਿਸੇ ਹੋਰ ਦੇ ਕਰਨੀ ਕਿ ਤੁਹਾਡੇ ਹੋ ਗਈ?
ਨਹੀਂ ਨਹੀਂ ਭਾਈ, ਇਹ ਨਹੀਂ, ਜੇ ਇਹ ਵਾਲਾ ਸੀਨ ਹੁੰਦਾ ਤਾਂ ਉਹ ਪਹਿਲਾਂ ਕਾਫੀ ਦੇਰ ਤੋਂ ਗੱਡੀ ਦੇ ਕੋਲ ਪਿੱਛੇ ਖੜ ਕੇ ਵੀ ਉਹਨਾਂ ਇੱਕ ਸ਼ਾਇਦ ਮਿੰਟ ਖੜੇ ਰਹੇ ਆ। ਉਹ ਜਿਹੜੀ ਵੀਡੀਓ ਵਿੱਚ ਪਹਿਲਾਂ ਥੋੜ੍ਹੀ ਦੇਰ ਖੜੇ ਆ, ਉਹਨੇ ਬਿਲਕੁਲ ਬਰਾਬਰ ਆ ਕੇ ਫਾਇਰਿੰਗ, ਕਿਉਂਕਿ ਮੇਰੀ ਗੱਡੀ ਨਾ ਉਰੇ, ਮੇਰੀ ਇੱਥੇ ਗੱਡੀ ਖੜਦੀ ਹੈ ਵੀ ਜਦੋਂ ਦੀ ਮੈਂ ਗੱਡੀ ਨਵੀਂ ਲਿੱਤੀ, ਮੈਂ 4 ਕੁ ਮਹੀਨੇ ਪਹਿਲਾਂ ਗੱਡੀ ਲਿੱਤੀ ਸੀ ਲਈ, ਉਹ ਸੇਮ ਡੇ ਤੋਂ ਗੱਡੀ ਮੇਰੀ ਇਸੀ ਲੋਕੇਸ਼ਨ ਤੇ ਖੜੀ ਹੁੰਦੀ ਹੈ ਰੋਜ਼। ਤੇ ਕਾਫੀ ਟਾਈਮ ਮੈਂ ਇਸ ਗੱਡੀ ਦੇ ਵਿੱਚ ਬੈਠਾ ਰਹਿੰਦਾ, ਜਿਵੇਂ ਕੋਈ ਫੋਨ ਆ ਗਿਆ, ਕੁਛ ਆ ਗਿਆ, ਮੈਂ ਗੱਡੀ ਵਿੱਚ ਹੀ ਬੈਠ ਕੇ ਗੱਲ ਵਗੈਰਾ ਕਰਦਾ ਰਹਿੰਦਾ ਜਿਵੇਂ ਮੈਂ। ਤੇ ਉਸ ਦਿਨ ਕੁਦਰਤੀ ਮੈਂ ਜਿਵੇਂ ਥੋੜਾ ਲੇਟ ਨਾਈਟ ਹੋ ਗਿਆ, ਮੈਂ ਗੱਡੀ ਵਿੱਚ ਨਹੀਂ ਸੀਗਾ।
ਤੇ ਕੋਈ ਧਮਕੀ?
ਦੇਖੋ ਜੀ, ਸਾਨੂੰ ਕੰਪਲੇਨੈਂਟ ਨੇ ਫੋਨ ਕੀਤਾ ਸੀਗਾ ਜੀ, ਮੇਰੀ ਗੱਡੀ ਦੇ ਵਿੱਚ ਕੋਈ ਹੈਗਾ, ਪਹਿਲਾਂ ਵੀ ਕੋਈ ਕੁਹਾੜੀ ਕੂੜੀ ਵਗੈਰਾ ਨਾਲ ਮਾਰ ਕੇ ਵੀ ਸਾਡੀ ਗੱਡੀ ਦੇ ਉੱਪਰ ਮਾਰ ਕੇ, ਤੇ ਇਨਫੋਰਮੇਸ਼ਨ ਦਿੱਤੀ ਸੀਗੀ। ਜਦ ਇੱਥੇ ਆ ਕੇ ਚੱਲਿਆ ਤਾਂ ਇੱਥੇ ਆ ਕੇ ਇਹ ਗੱਲ ਵੀ ਮੰਨ ਲਓ ਇਹ ਤੋਂ ਸੁਣਨ ਚ ਹੁਣ ਆ ਰਹੀ ਹੈ ਵੀ ਇੱਥੇ ਫਾਇਰਿੰਗ ਵੀ ਹੋਈ ਆ। ਉਹਦੇ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਰਦਰ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ, ਉਸ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਜਿਹੜੀ ਸਕਾਰਪੀਓ ਗੱਡੀ ਆਈ ਸੀਗੀ, ਉਹਦਾ ਨੰਬਰ ਵਗੈਰਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੇ ਉਹਨੂੰ ਕਰਕੇ ਜਲਦੀ ਅਸੀਂ ਬੰਦੇ ਫੜ ਲਵਾਂਗੇ ਜੋ ਵੀ ਹੈਗੇ ਨੇ। ਉਹ ਅਸੀਂ ਕਹਿ ਇਹਨਾਂ ਕੋਲ ਹੈਗਾ ਸੀਗਾ, ਦਿਖਾ ਰਹੇ ਸੀਗੇ ਜੀ, ਉਹਨੂੰ ਚੈੱਕ ਕਰਦੇ ਵੀ ਕੀ ਆ, ਇੱਥੇ ਲੱਗਿਆ ਕਿ ਨਹੀਂ ਵੱਜਿਆ ਹਜੇ।
ਟ੍ਰੈਫਿਕ ਇੰਚਾਰਜ ਵੱਲੋਂ ਸੂਚਨਾ ਮਿਲੀ ਕਿ ਛੱਤ ਲਾਈਟ ਨੇੜੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀਆਂ ਦੀ ਇੱਕ ਟਰੱਕ ਨਾਲ ਟੱਕਰ ਹੋ ਗਈ, ਜਿਸ ਕਾਰਨ ਦੋਨੋਂ ਵਿਅਕਤੀ ਜ਼ਖਮੀ ਹੋ ਗਏ। ਐਸਐਸਐਫ ਟੀਮ ਨੇ ਮੌਕੇ ਤੇ ਪਹੁੰਚ ਕੇ ਦੋਨਾਂ ਜ਼ਖਮੀ ਵਿਅਕਤੀਆਂ ਨੂੰ ਡੇਰਾਬੱਸੀ ਹਸਪਤਾਲ ਪਹੁੰਚਾਇਆ ਤੇ ਰੋਡ ਕਲੀਅਰ ਕਰਵਾਇਆ ਗਿਆ। ਐਕਸੀਡੈਂਟ ਬਾਰੇ ਥਾਣਾ ਜ਼ੀਰਕਪੁਰ ਨੂੰ ਨੋਟ ਕਰਵਾਇਆ ਗਿਆ। ਪੁਲਿਸ ਨੇ ਜਦੋਂ ਇੱਕ ਸ਼ੱਕੀ ਦਾ ਪਿੱਛਾ ਕੀਤਾ ਤਾਂ ਇਹ ਨੌਜਵਾਨ ਤੇ ਪੁਲਿਸ ਤੇ ਗੋਲੀਆਂ ਚਲਾਉਂਦਾ ਹੋਇਆ ਭੱਜ ਗਿਆ। ਜਦੋਂ ਤਰਨਤਾਰਨ ਦੀ ਪੁਲਿਸ ਨੇ ਜਵਾਬੀ ਗੋਲੀਬਾਰੀ ਕੀਤੀ ਤਾਂ ਇਹ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਇਸ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਇਲਾਜ ਅਧੀਨ ਉਸ ਦੀ ਮੌਤ ਹੋ ਗਈ।
ਇੱਕ ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਸੀਆਈਏ ਇੰਸਪੈਕਟਰ ਤਰਨਤਾਰਨ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ। ਜਦੋਂ ਗੱਡੀ ਇਸ ਕੰਪਲੈਕਸ ਵਿੱਚ ਐਂਟਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ। ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਸਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਸਾਡੇ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪੀਟਲ ਭੇਜਿਆ ਗਿਆ, ਜੋ ਹੁਣੇ ਪਤਾ ਲੱਗਾ ਕਿ ਉਸ ਦੀ ਉੱਥੇ ਹਸਪੀਟਲ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ, ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ, ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ ਔਰ ਇਹ ਜਿਹੜਾ ਭੁੱਲਰ ਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੀ, ਉਸ ਕੇਸ ਦੇ ਵਿੱਚ ਇਨਵੋਲਵ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ। ਬਾਕੀ ਫੋਰੈਂਸਿਕ ਐਨਾਲਿਸਿਸ ਤੋਂ ਹੋਰ ਡਿਟੇਲਸ ਆ ਜਾਏਗੀ।
ਬਟਾਲਾ ਪੁਲਿਸ ਸੁਰੱਖਿਆ ਨੂੰ ਲੈ ਕੇ ਹੁਣ ਐਕਸ਼ਨ ਦੇ ਮੋਡ ਵਿੱਚ ਆ ਗਈ ਹੈ। ਇਸ ਸਬੰਧ ਵਿੱਚ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹਰ ਰੋਜ਼ 250 ਜਵਾਨ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਤਲਾਸ਼ੀ ਅਭਿਆਨ ਚਲਾਇਆ ਜਾਵੇਗਾ। ਉਹਨਾਂ ਕਿਹਾ ਕਿ ਕਿਸੇ ਵੀ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਖੋ ਜੀ, ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ। ਉਹਦੇ ਵਿੱਚ ਸਾਡੇ ਇੱਕ ਐਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਨਾਕਾਬੰਦੀ ਕੀਤੀ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ, ਕਾਫੀ ਚੈਕਿੰਗ ਹੋ ਰਹੀ ਹੈ। ਤੇ ਦੂਸਰਾ ਹੈ, ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ। ਇਹ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇਗੀ।
ਕੀ ਲੱਗਦਾ ਜਿਹੜੇ ਲੋਕ ਸਮਾਜ ਸਮੂਹ ਵਿਰੋਧੀ ਅਨਸਰ ਆ, ਉਹਨਾਂ ਤੇ ਇਸ ਨਾਕਾਬੰਦੀ ਦਾ, ਇਸ ਪੀਸੀਆਰ ਦਾ ਕੀ ਅਸਰ ਨਜ਼ਰ ਆਏਗਾ?
ਦੇਖੋ ਜੀ, ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਹੈ, ਬਿਲਕੁਲ ਇਹਦਾ ਅਸਰ ਹੋਏਗਾ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ, ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ ਐਨਡੀਪੀਐਸ ਦੀ ਵੀ ਬਰਾਮਦਗੀ ਹੋਈ ਹੈਗੀ ਹੈ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ, ਤੇ ਜਿਹੜਾ ਇਹਦਾ ਬਿਲਕੁਲ ਡੈਟਰੈਂਸ ਇਫੈਕਟ ਆਏਗਾ। ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਨ ਤੇ ਐਸਐਚਓ ਸਾਹਿਬਾਨ ਨੂੰ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ, ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਜਾਂ ਇਹ ਬਿਨਾਂ ਨੰਬਰਾਂ ਤੋਂ ਘੁੰਮ ਰਹੇ ਹੈਗੇ ਆ ਜਾਂ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਜਾਂ ਜਿਹੜੇ ਆ ਸਪੈਸ਼ਲੀ ਮੂੰਹ ਬੰਨ੍ਹ ਕੇ ਜਾਂਦੇ ਆ, ਤਾਂ ਅਸੀਂ ਇਹਨਾਂ ਨੂੰ ਚੈੱਕ ਤਾਂ ਕਰੀਏ। ਜਦੋਂ ਅਸੀਂ ਚੈੱਕ ਕਰਾਂਗੇ, ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕੀ ਲੱਗਦਾ ਪਬਲਿਕ ਡੋਮੇਨ ਦੇ ਵਿੱਚ ਕੀ ਮੈਸੇਜ ਆਏਗਾ ਜਦੋਂ ਇਸ ਤਰੀਕੇ ਦੇ ਨਾਲ ਪੁਲਿਸ ਕੰਮ ਕਰੇਗੀ, ਮਿਲੇਗੀ, ਆਪਸ 'ਚ ਗੱਲਬਾਤ ਹੋਏਗੀ?
ਬਿਲਕੁਲ ਜੀ, ਦੇਖੋ, ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ, ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਤੇ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਹੈ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ। ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਇਸ ਦੀ ਬੜੀ ਸ਼ਲਾਘਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ।
ਧੰਨਵਾਦ।
ਮੇਰਾ ਸਰ, ਪੁਲਿਸ ਦੇ ਵਿੱਚ ਕਮਿਊਨਿਟੀ ਪੁਲਿਸ ਸ਼ਾਇਦ ਬਹੁਤ ਇੰਪੋਰਟੈਂਟ ਹੈ, ਸ਼ਾਇਦ ਪਬਲਿਕ ਦਾ ਸਹਿਯੋਗ ਹਰ ਇੱਕ ਕੰਮ ਲਈ ਸ਼ਾਇਦ ਇੰਪੋਰਟੈਂਟ ਹੈ। ਕਿੱਦਾਂ ਇੱਕ ਮੈਸੇਜ ਕੁਝ ਇੱਦਾਂ ਦਾ ਵੀ ਕੋਈ?
ਬਿਲਕੁਲ ਜੀ, ਕਮਿਊਨਿਟੀ ਪੁਲਿਸਿੰਗ ਦਾ ਤਾਂ ਇਹ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ, ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ। ਜੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਇਹਦੇ ਵਿੱਚ ਲੋੜ ਪਏਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ, ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।